ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਕਿ ਮਨੁੱਖ ਦੀ ਟੇਕ ਨਹੀਂ ਜ਼ਿੰਦਗੀ ਦੇ ਵਿੱਚ ਰੱਖਣੀ, ਜੋ ਕੁਝ ਵੀ ਦੇਣ ਵਾਲਾ ਹੈ ਇੱਕੋ ਇੱਕ ਪਰਮਾਤਮਾ ਹੈ। ਕਿਉਂਕਿ ਜਦੋਂ ਅਸੀਂ ਕਿਸੇ ਮਨੁੱਖ ਤੋਂ ਆਸ ਰੱਖਦੇ ਹਾਂ, ਅਸੀਂ ਖੁਦ ਉਦਮ ਨਹੀਂ ਕਰਦੇ, ਮਿਹਨਤ ਨਹੀਂ ਕਰਦੇ ਤੇ ਕਿੰਨਾ ਸਮਾਂ ਦੂਜੇ ਦੀ ਆਸ ਦੇ ਵਿੱਚ ਬੈਠ ਕੇ ਹੀ ਆਪਣੀ ਜ਼ਿੰਦਗੀ ਦਾ ਸਮਾਂ ਖਰਾਬ ਕਰ ਦਿੰਦੇ ਹਾਂ। ਪਰ ਹੁਣ ਇਹਦਾ ਅਗਲਾ ਸਿਧਾਂਤ ਇਹ ਹੈ, ਜ਼ਿੰਦਗੀ ਵਿੱਚ ਸਾਡੇ ਜੋ ਵੀ ਕੰਮ ਹੁੰਦੇ ਨੇ, ਕੋਈ ਸਫਲਤਾ ਸਾਨੂੰ ਪ੍ਰਾਪਤ ਹੁੰਦੀ ਹੈ, ਕੋਈ ਕਾਰਜ ਸਫਲ ਹੁੰਦੇ ਨੇ, ਤਾਂ ਉਹਦੇ ਵਿੱਚ ਕੋਈ ਨਾ ਕੋਈ ਮਨੁੱਖ, ਭਾਵੇਂ ਕਿ ਉਹ ਪਰਿਵਾਰਕ ਮੈਂਬਰ ਹੋਵੇ, ਭਾਵੇਂ ਕੋਈ ਦੋਸਤ ਮਿੱਤਰ, ਭਾਵੇਂ ਕੋਈ ਅਣਜਾਣ, ਕੋਈ ਨਾ ਕੋਈ ਇਨਸਾਨ ਪੌੜੀ ਦਾ ਡੰਡਾ ਜ਼ਰੂਰ ਬਣਿਆ ਹੋਵੇਗਾ। ਜੇ ਕੋਈ ਕਹਿੰਦਾ ਇਹ ਮਨੁੱਖ ਮੈਂ ਆਪਣੇ ਆਪ ਹੀ ਇੱਥੋਂ ਤੱਕ ਪਹੁੰਚ ਗਿਆ, ਤਾਂ ਉਹ ਜਿੱਥੇ ਕਿਤੇ ਕਿਸੇ ਨੇ ਕੋਈ ਸਲਾਹ ਵੀ ਦਿੱਤੀ ਹੋਵੇਗੀ, ਕਿਸੇ ਨੇ ਕੋਈ ਰਸਤਾ ਵੀ ਦੱਸਿਆ ਹੋਵੇਗਾ, ਕਿਸੇ ਨੇ ਪਾਣੀ ਦੀ ਘੁੱਟ ਪਿਲਾਈ ਹੋਵੇਗੀ, ਉੱਥੋਂ ਤੱਕ ਪਹੁੰਚਿਆ, ਉਹ ਸਾਰੇ ਅਹਿਸਾਨ ਭੁੱਲ ਕੇ ਇਹ ਇਨਸਾਨ ਗੱਲ ਕਹਿ ਦਿੰਦਾ ਏ। ਪਰ ਮੈਨੂੰ ਉਹ ਕਹਾਣੀ ਯਾਦ ਆਉਂਦੀ ਏ, ਕੋਈ ਇਨਸਾਨ ਕਹਿੰਦੇ ਖੂਹ ਦੇ ਵਿੱਚ ਡਿੱਗ ਗਿਆ ਤੇ ਜਿਹੜਾ ਵੀ ਉਹਨੂੰ ਬਚਾਉਣ ਆਉਂਦਾ ਏ, ਕਹਿੰਦੇ ਮੈਂ ਉਦੋਂ ਹੀ ਬਾਹਰ ਆਉਂਗਾ ਜਦੋਂ ਮੈਨੂੰ ਰੱਬ ਬਚਾਉਣ ਆਊਗਾ। ਮਰ ਕੇ ਰੱਬ ਕੋਲ ਚਲਿਆ ਜਾਂਦਾ ਏ। ਰੱਬ ਜੀ ਨੂੰ ਪੁੱਛਦਾ ਏ, ਤੁਸੀਂ ਮੈਨੂੰ ਬਚਾਉਣ ਨਹੀਂ ਆਏ? ਤਾਂ ਰੱਬ ਕਹਿੰਦਾ, ਭਲਿਆ ਜਿਹੜੇ ਇੰਨੇ ਇਨਸਾਨ ਤੈਨੂੰ ਬਚਾਉਣ ਆਏ ਸੀ ਉਹ ਮੈਂ ਹੀ ਸੀ। ਸੋ ਸਾਡੀ ਜ਼ਿੰਦਗੀ ਦੇ ਵਿੱਚ ਆਸ, ਉਮੀਦ, ਭਰੋਸਾ, ਇੱਕ ਵਿਸ਼ਵਾਸ ਤੇ ਰੱਬ ਤੇ ਹੀ ਰੱਖਣਾ ਏ, ਪਰ ਜਦੋਂ ਵੀ ਕੰਮ ਵੀ ਹੋਣੇ ਨੇ ਸਾਡੇ ਪੂਰੇ, ਰੱਬ ਮਨੁੱਖਾਂ ਦੇ ਵਿੱਚ ਵਰਤ ਕੇ ਹੀ ਉਹ ਸਾਡੇ ਕੰਮ ਪੂਰੇ ਕਰਵਾਉਂਦਾ ਏ। ਅਦਰਵਾਈਜ਼ ਆਪਣੇ ਆਪ ਕੋਈ ਵੀ ਕਿਤੇ ਵੀ ਨਹੀਂ ਪਹੁੰਚਦਾ। ਇਹੋ ਹੀ ਰੱਬ ਦਾ ਵਰਤਣਾ ਹੁੰਦਾ ਹੈ।